ਇਸ ਵੇਲੇ ਦੀ ਵੱਡੀ ਖਬਰ ਸਮਰਾਲਾ ਤੋਂ ਆ ਰਹੀ ਹੈ ਜਿੱਥੇ ਕਰੀਬ 7 ਵਜੇ ਇੱਕ ਮੋਟਰਸਾਈਕਲ ਤੇ ਸਵਾਰ ਤਿੰਨ ਵਿਅਕਤੀ ਲੇਵ ਕਰਕੇ ਸਮਰਾਲਾ ਨੂੰ ਆ ਰਹੇ ਸੀ ਤਾਂ ਦੋ ਨੌਜਵਾਨ ਜਿਨ੍ਹਾਂ ਦੇ ਪੈਂਟਾਂ ਕਮੀਜ਼ਾਂ ਪਾਈਆਂ ਹੋਈਆਂ ਸਨ ਤੇ ਮੂੰਹ ਸਿਰ ਲਪੇਟੇ ਹੋਏ ਸਨ ਤਿੰਨ ਵਿਅਕਤੀਆਂ ਨੂੰ ਰੋਕਣ ਦਾ ਇਸ਼ਾਰਾ ਕੀਤਾ ਤੇ ਉਹ ਨਾ ਰੁਕੇ ਤਾਂ ਮੋਟਰਸਾਈਕਲ ਚਾਲਕ ਦੇ ਦੋ ਨੌਜਵਾਨਾਂ ਨੇ ਰਵਲਵਰ ਨਾਲ ਫਾਇਰ ਕਰ ਦਿੱਤੇ ਦੋ ਗੋਲੀਆਂ ਮੋਟਰਸਾਈਕਲ ਚਾਲਕ ਤੇ ਲੱਗੀਆਂ ਇਹਨਾਂ ਲੈਵਲ ਵਾਲੇ ਵਿਅਕਤੀ ਸੜਕ ਤੇ ਡਿੱਗ ਪਏ ਤਾਂ ਉਸ ਦਾ ਮੋਟਰਸਾਈਕਲ ਲੈ ਕੇ ਭੱਜ ਗਏ ਤੇ ਇਹ ਵਿਅਕਤੀ ਸਮਰਾਲੇ ਤੋਂ ਲੁਧਿਆਣਾ ਦੀ ਸਾਈਡ ਚਲਾ ਗਏ ਮੌਕੇ ਤੇ ਮੌਜੂਦ ਵਿਅਕਤੀਆਂ ਦਾ ਕਹਿਣਾ ਹੈ ਕਿ ਉਹ ਨਿਹੰਗ ਸਿੰਘ ਦੇ ਬਾਣੇ ਵਿੱਚ ਸੰਤ ਜਿਨ੍ਹਾਂ ਜਿਨ੍ਹਾਂ ਤੇ ਗੋਲੀਆਂ ਚਲਾਈਆਂ ਉਹ ਵਿਹਾਰੀ ਮਜ਼ਦੂਰ ਸਨ ਕਿਆ ਹੋਇਆ ਯਾਰ ਯਹਾਂ ਤੇ ਗੋਲੀ ਚੱਲੀ ਆ ਤਿੰਨ ਮੁੰਡੇ ਆਏ ਦੀ ਇਧਰੋਂ ਲਹਿੰਗ ਸੀ ਅੱਛਾ ਉਹ ਤਿੰਨ ਬਿਹਾਰੀ ਨੂੰ ਗੋਲੀ ਮਾਰੀ ਆ ਇੱਕ ਬੰਦੇ ਤੇ ਮਾਰੀ ਆ ਇੱਕ ਬੰਦੇ ਤੇ ਹਾਂ ਜੀ ਕਦੋਂ ਤੁਸੀਂਗੇ ਮੋਟਰਸਾਈਕਲ ਤੇ ਸੀ ਤੇ ਕਿਧਰੋਂ ਕਿਧਰ ਨੂੰ ਜਾ ਰਹੇ ਸੀ ਇਹ ਚੰਡੀਗੜ੍ਹੋਂ ਲੌਂਦੀ ਆ ਸਾਲੇ ਪਿੰਡ ਨੂੰ ਜਾਂਦੇ ਨੇ ਜਿਹੜੇ ਗੋਲੀ ਮਾਰਨ ਵਾਲੇ ਬੰਦੇ ਇੱਕ ਕੌਣ ਸੀ ਉਹ ਨਹੀਂ ਪਤਾ ਕਿ ਕਿਹੜਾ ਕੌਣ ਨਹੀਂ ਕੋਪੇ ਜਿ ਮਾੜਾ ਮੋਟਾ ਪਤਾ ਹੋਊਗਾ ਵੀ ਲਹਿੰਗ ਸੀਗੇ ਵੀ ਨੇ ਕਹਿੰਦੇ ਲਹਿੰਗ ਆ ਉਹ ਲਹਿੰਗ ਬੰਨੇ ਫੇਰੀ ਤਸਾਲ ਤੇ ਕਦੋਂ ਤੁਸੀਂ ਮੋਟਰਸਾਈਕਲ ਤੇ ਸੀ ਕਿਹਦੇ ਗੋਲੀ ਮਾਰੀ ਆ ਉਹ ਕੋਲ ਉਹ ਬਿਹਾਰੀ ਆ ਉਸ ਗੱਲ ਤੇ ਜਾ ਰਹੇ ਸੀ ਮੋਟਰਸਾਈਕਲ ਤੇ ਜਾ ਰਹੇ ਸੀ ਫਿਰ ਮੋਟਰਸਾਈਕਲ ਖੋ ਲਿਆ ਫਿਰ ਮੋਟਰਸਾਈਕਲ ਖੋ ਕੇ ਲੰਨਾਂਗੇ ਤੇ ਜਿਹੜੇ ਸੀਦੇ ਬੰਦੇ ਤੇ ਗੋਲੀ ਬੱਜੀ ਉਹ ਕਿੱਥੇ ਹਨ ਬਹੁਤ ਸਸਤਾ ਵਾਲਾ ਜੀ ਹੱਪਣ ਲਗੇ ਹਾਂ ਜੀ ਫੋਟੋ ਆਏ ਜੀ ਪੁਲਿਸ ਵਾਲੇ ਆਏ ਜੀ ਹਮ ਲੋਕ ਆ ਰਹੇ ਤਾਂ ਉਹ ਸਾਥ ਹਮ ਲੋਕ ਨਹੀਂ ਉੱਤਰ ਹਮ ਚਲਾ ਆਲਾ ਹੰਡਰ ਬਚ ਗਿਆ ਹੈ ਤੋ ਫਿਰ ਅਗਾ ਬਰ ਜਾਓ ਤੋ ਬੋਲੀ ਚਲਾਉਣ ਕੌਣ ਹਾਪਿਆ ਉਹ ਬੈਠਾ تھا ਉਹਨ ਲੜਕਾ ਜੋ ਸੇਟ ਬੈਠਾ ਸੀ ਕੀ ਹਾਰਾ ਫਿਰ ਉਹਨੂੰ तो पीछे वाला मारा है बोलिए जी और क्या मारा और खंडा हाँ क्या लूट के लेके लूट के हमारा तो नहीं कुछ गाड़ी लेकर चला गया ले जी मोटरसाइकिल हाँ जी मोटरसाइकिल लेके चला करते, करते हो गलदारी करते हैं लेबर करते कितने बंदे थे वो जो आए थे वो दो बंदे थे जी किस पे थे बाइक से था कैसी बेचबूसा थी उनकी कुछ तो गाड़ी तेज में था हम लोग मूर्ख आदमी है उतना से जान पहचान कैसा कपड़ा पहना हुआ था उसने <स्था> <देखा। गया था। स्था> वो उजला शर्ट पहना था और काला टाइप पर का जींस पहना था ਵੀਰ ਸਿੰਘ ਜੀ 5 ਮਿੰਟ ਦੇ ਹਲਪਰਾ ਜੀ ਮੈਂ ਜੀ ਸੁਰਾਜ ਤੋਂ ਆਇਆ ਮੇਰੇ ਆਉਣੇ ਉੱਥੇ ਰੌਲਾ ਪੈਸੇ ਰਿਆ ਸੀਗਾ ਮੈਂ ਵੀ ਕੀ ਹੋਇਆ ਕਹਿੰਦੇ ਇੱਕ ਗੁੱਡੀ ਸੀਗੀ ਕਹਿੰਦੀ ਵੀ ਇੱਥੇ ਗੋਲੀ ਮਾਰ ਕੇ ਭਈਏ ਜੀ ਆਉਗਾ ਜੀ ਜਦੋਂ ਮੈਂ ਆਈ ਮੈਂ ਕਿਹਾ ਮੇਰਾ ਟਾਇਰ ਪਾੜ ਗਿਆ ਕਿਤੇ ਮੋਟਰਸਾਈਕਲ ਦਾ ਕਹਿੰਦੇ ਜਦੋਂ ਮੈਂ ਦੇਖਿਆ ਤਾਂ ਉਹ ਬੰਦੇ ਨੇ ਗੋਲੀ ਮਾਰੀ ਕਹਿੰਦੀ ਆ ਮੈਂ ਕੋਲ ਨੂੰ ਆਉਣ ਲੱਗੀ ਮੈਨੂੰ ਵੀ ਕਿਰਪਾ ਮੰਗਾਈ ਕਹਿੰਦੇ ਉਹਨੇ ਤੇ ਮੈਂ ਮੂੰਹ ਬੰਨੇ ਸੀਗੇ ਨੇ ਘਬਾਣੇ ਸੀਗੇ ਉਹ ਘਬਾਣੇ ਵਾਲੇ ਕਾਦੇ ਸੀਗੇ ਉਹ ਮਰ ਸਕਦੇ ਸੀਗੇ ਕਿੰਨੇ ਜਾਣੇ ਸੀਗੇ ਤਿੰਨ ਜਾਣੇ ਜੀ ਹੋਗਾ ਜੀ ਉਹ ਗੁੱਡੀ ਦੱਸਦੀ ਆ ਅਸੀਂ ਪਿੰਡ ਵੀ ਨਹੀਂ ਪੁੱਛਿਆ ਜਿਹੜੀ ਘੰਟਾ ਖੜੀ ਰਹੀ ਆ ਉਹ ਤੇ ਖੜੀ ਰਹੀ ਆ ਜਦੋਂ ਪੁਲਿਸ ਲੇਟ ਆਈ ਜਦੋਂ ਉਹ ਵਿਚਾਰੀ ਬਿਆਨ ਲੈ ਕੇ ਗਈ ਨੇ ਪੁਲਿਸ ਵਾਲੇ ਗੁੱਡੀ ਦੇ ਉਂਗਾ ਉਹ ਗੁੱਡੀ ਨਾਲ ਸੀ ਉਹ ਬੰਦੇ ਜਿਹਦੇ ਨਾਲ ਨਹੀਂ ਨਹੀਂ ਉਹ ਜਿਹੜੀ ਜਾਂਦੀ ਸੀਗੀ ਵੈਸੇ ਉਹਦਾ ਸਰ ਅੱਛਾ ਉਹਦਾ ਵੈਸੇ ਜਾਂਦੀ ਸੀਗੀ ਜਾਂਦੀ ਜਾਂਦੀ ਉਹਨੂੰ ਹੋ ਗਿਆ ਵੀ ਵੇਰ ਬੋਰ ਸੋਲਾ ਟਾਇਰ ਪਾੜ ਗਿਆ ਸਕੂਟਰ ਦਾ ਉਹ ਖੜ ਗਈ ਤਾਂ ਟਾਇਰ ਦੇ ਖੜ ਕੇ ਨਾਲ ਟਾਇਰ ਤੇ ਉਹ ਗੋਲੀ ਚੱਲੀ ਆ ਉਹ ਦੇਖਿਆ ਪਜਾੜਾ ਇੱਕ ਤਿੰਨ ਪ੍ਰਵਾਸੀ ਸੀਗੇ ਜਿਹੜੇ ਏਡੋਂ ਤੋਂ ਕੰਮ ਕਰਕੇ ਆਏ ਨੇ ਤਿੰਨ ਪ੍ਰਵਾਸੀ ਹਾਂਜੀ ਹਾਂਜੀ ਇੱਕ ਤੇ ਗੋਲੀ ਵੱਜੀ ਇੱਥੇ ਤੇ ਗੋਲੀ ਵੱਜੀ ਦੋਏ ਮੈਂ ਡਾਕਟਰ ਮਨਦੀਪ ਸਿੰਘ ਜੀ ਕੀ ਕਹਿੰਦਾ ਕਿ ਵਾਰਦਾਤ ਇਹ ਹੋਈ ਵੀ ਇੱਥੇ ਗਨ ਸ਼ਾਟ ਵੂਨ ਦੇ ਨਾਲ ਆਇਆ ਪੇਸ਼ੈਂਟ ਸਾਡੇ ਕੋਲੇ ਤੇ ਸਮਰਾਲਾ ਬ੍ਰਿਜ ਤੇ ਤੇ ਅਸੀਂ ਮੁੱਢਲੀ ਸਹਾਇਤਾ ਦੇ ਕੇ ਪੇਸ਼ੈਂਟ ਨੂੰ ਅੱਗੇ ਰੈਫਰ ਕਰਤਾ ਡਾਂਟ ਕਾਰਡ ਦੇ ਲਈ ਬੱਜੇ ਨੇ ਆ ਗੌਂਦ ਦੀ ਬੰਦਾ ਤੇ ਕਿੰਨੇ ਖਾਇਰ ਹੋਏ ਤੇ ਇਹ ਸੋਮਨ ਮੰਡਲ ਨਾਮ ਦਾ ਪੇਸ਼ੈਂਟ ਸੀ ਤੇ ਇਹਦੇ ਦੋ ਐਂਟਰੀ ਵੂਨ ਨੇ ਤੇ ਫਰਦਰ ਆਪਾਂ ਟ੍ਰੀਟਮੈਂਟ ਦੇ ਲਈ ਇਹਨਾਂ ਨੂੰ ਚੰਡੀਗੜ੍ਹ ਰੈਫਰ ਕਰ ਦਿੱਤਾ ਜੀ ਐਮ ਸੀ ਬੱਤੀ ਤੁਸੀਂ ਉਹਦੀ ਡਾਂਟ ਚਲ ਕੀਤੀ ਕਿੱਦਾਂ ਸੀਗੇ ਜੀ ਮਰੀਜ਼ ਜਿਹੜਾ ਕਿ ਮੈਂ ਗੋਲੀਆਂ ਜਿਹੜੀਆਂ ਪੇਸ਼ੈਂਟ ਜੀ ਦੇਖੋ ਸਾਡੇ ਕੋਲੇ ਵਾਈਟਲ ਬਿਲਕੁਲ ਸਟੇਬਲ ਸੀਗੇ ਤੇ ਅਸੀਂ ਫਰਦਰ ਟ੍ਰੀਟਮੈਂਟ ਦੇ ਲਈ ਉਹਨਾਂ ਨੂੰ ਚੰਡੀਗੜ੍ਹ ਰੈਫਰ ਕੀਤਾ ਹੈ ਸੋਮਨ ਮੰਡਲ ਇਹ ਇੱਕ ਮਾਮਲਾ ਹੋਇਆ ਕਿ ਕੁੜੀਆਂ ਮਾਰੀਆਂ ਪਈਆਂ ਨੇ ਲੇਬਰ ਕਰਨ ਵਾਲੇ ਲੱਗੀਆਂ ਜੀ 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 ਇਹ ਅੱਜ ਵਕਤ ਕਰੀਬ 6:30 ਪੌਣੇ 7 ਵਜੇ ਦੀ ਗੱਲ ਹੈ ਜੀ ਤੇ ਇਹ ਪ੍ਰਵਾਸੀ ਸੀ ਮੁੰਡਾ ਲੇਬਰ ਕਰਦਾ ਸੀ ਜਿੱਥੇ ਰਾਜੂ ਫਿਲਿਕ ਸਟੇਸ਼ਨ ਤੇ ਇਹਨਾਂ ਦੇ ਲੋਕ ਦਾ ਇਟ ਦਾ ਕੰਮ ਕਰ ਚੱਲ ਰਿਹਾ ਤੇ ਇਹ ਰੋਜ਼ਾਨਾ ਦੀ ਤਰ੍ਹਾਂ ਇਹ ਮੋਟਰਸਾਈਕਲ ਤੇ ਨਾਲ ਇਹਦੇ ਨਾਲ ਦੋ ਹੋਰ ਸਵਾਰ ਸੀ ਲੇਬਰਮੈਨ ਤੇ ਜਦੋਂ ਇਹ ਦਿਆਲਪੁਰ ਆ ਕੇ ਇਕੱਠੇ ਆਇਆ ਤਾਂ ਉਸ ਸਮੇਂ ਦੋ ਨੌਜਵਾਨ ਉਹਨਾਂ ਦੇ ਮੂੰਹ ਸਿਰ ਲਪੇਟੇ ਹੋਏ ਸੀ ਮੋਟਰਸਾਈਕਲ ਤੇ ਸਵਾਰ ਸੀ ਤਾਂ ਇਹਨਾਂ ਨੂੰ ਇਸ਼ਾਰਾ ਕੀਤਾ ਇਹਨਾਂ ਨੇ ਮੋਟਰਸਾਈਕਲ ਨਾ ਰੋਕਿਆ ਤਾਂ ਪਿੱਛੇ ਬੈਠੇ ਬੰਦੇ ਨੇ ਰਵਾਲਵਰ ਨਾਲ ਦੋ ਫਾਇਰ ਕਰਤੇ ਜਿਹੜਾ ਮੁੰਡਾ ਚਲਾਣ ਵਾਲਾ ਸੀ ਸੂਮਨ ਮੰਡਲ ਉਹਦੇ ਦੇ ਵੱਖੀ ਤੇ ਲੱਗੇ ਦੋ ਫਾਇਰ ਸੀ ਤਾਂ ਉਹ ਇਹ ਤਿੰਨੇ ਜਣੇ ਡਿੱਗ ਪਏ ਇਹਨਾਂ ਦਾ ਮੋਟਰਸਾਈਕਲ ਲੈ ਕੇ ਦੌੜ ਗਏ ਜੀ ਓਕੇ ਤੇ ਉਸ ਤੋਂ ਬਾਅਦ ਅਸੀਂ ਤੁਰੰਤ ਪਹੁੰਚ ਗਏ ਇਹਨੂੰ ਹਸਪੀਟਲ ਐਡਮਿਟ ਕਰਾਤਾ ਇੱਥੋਂ ਰੈਫਰ ਕਰਤਾ ਸਟੇਟਮੈਂਟ ਲੇਖ ਲਈ ਸਰ ਅਸੀਂ ਅੱਗੇ ਕਾਰਵਾਈ ਚੱਲ ਰਹੀ ਹੈ ਇਹ ਲੁੱਟਪੋ ਕਰਕੇ ਦਾ ਮਾਮਲਾ ਹੈ ਜੀ ਸਾਥ ਤੇ ਲੁਟੇਰਿਆਂ ਦੇ ਹੌਸਲੇ ਨੇ ਬੁਲੰਦ ਹੋਏ ਹੋਏ ਨੇ ਕਿਵੇਂ ਸੁਖਮਾਰਾ ਨਹੀਂ ਲਟੇਰਿਆਂ ਦੇ ਤਾਂ ਹੌਸਲੇ ਬੁਲੰਦ ਨਹੀਂ ਹੋਣ ਦਿੰਦੇ ਅਸੀਂ ਲਗਾਤਾਰ ਅਸੀਂ ਆਪਣੀ ਕਾਰਵਾਈ 'ਚ ਜੁਟੇ ਹੋਏ ਆਂ ਦਿਨ ਰਾਤ ਇਹਨਾਂ ਦੀ ਭੇਟੂ ਦਾ ਬਾਰੇ ਪਤਾ ਲੱਗਿਆ ਜੀ ਕੀ ਇਹਨਾਂ ਨੇ ਕੰਪਨੀਆਂ ਬਾਰੇ ਕੀ ਕੁਝ ਅੱਜ ਇਹਦੇ ਅਸੀਂ ਫੋਰਸ ਜੀ ਵਗੈਰਾ ਘੁਲਘਾ ਲਾਂਗੇ ਜੀ ਚੈੱਕ ਕਰਾਂਗੇ ਬਾਕਾਇਦਾ ਅਸੀਂ ਤੈਹ ਤੱਕ ਜਾਵਾਂਗੇ ਇਹਨਾਂ ਨੂੰ ਗ੍ਰਿਫਤਾਰ ਕਰਾਂਗੇ ਜਲਦੀ ਕਿਰਪਾਨਾਂ ਦਾ ਵੀ ਹਮਲਾ ਕੀਤਾ ਗਿਆ ਤੇ ਕੁੜੀਆਂ ਬਿਚਰਾ ਜਾਂਦੀ ਨਹੀਂ ਨਹੀਂ ਇਦਾਂ ਦੀ ਕਿਰਪਾਨਾਂ ਦਾ ਕੁੜੀ ਜੇ ਸਾਹਮਣੇ ਨਹੀਂ ਆਇਆ ਇਹ ਤਾਂ ਗਨ ਸ਼ਾਟ ਆ ਜੀ ਰੌਨਰ ਦੇ ਸਾਸਿਰਾ ਕਹਿਣਾ ਹੈ ਕਿ ਤਿਰਫਾਨ ਮਾਰੀ ਗਈ ਹੈ ਪ੍ਰਪਤੀ ਨਹੀਂ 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 ਸਰ ਅਜੇ ਤੱਕ ਕੋਈ ਸੰਭਣੀ ਨਹੀਂ ਆਈ ਇਹ ਫਿਲਹਾਲ ਸਾਡੇ ਕੋਲ ਗਨ ਸ਼ਾਟ ਦੇ ਸਾਹਮਣੇ ਆਇਆ ਜੋ ਸਟੇਟਮੈਂਟ ਚ ਲਿਖਾਇਆ ਜੀ ਅੱਗੇ ਕਿ ਜਿਵੇਂ ਜਿਵੇਂ ਤਤਤੀ ਹੋਊਗੀ ਤੁਹਾਡੇ ਨਾਲ ਜਰੂਰ ਸਾਂਝੀ ਕਰਾਂਗੇ ਜੀ ਪੈਸਾ ਵੀ ਨਹੀਂ ਨਹੀਂ ਸਰ ਨਹੀਂ ਨਹੀਂ ਮੋਟਰਸਾਈਕਲ ਕਿਹੜਾ ਸੀ ਨੰਬਰ ਵਗੈਰਾ ਨਹੀਂ ਜੀ ਇਹਨਾਂ ਦਾ ਮੋਟਰਸਾਈਕਲ ਤਾਂ ਹੀਰੋ ਹੁੰਦਾ ਸੀ ਜੀ ਚੋਰੀ ਹੋਇਆ ਜੀ ਖੋ ਕੇ ਲੱਗ ਗਿਆ ਨਹੀਂ ਇਹ ਲੁਧਿਆਣਾ ਸਾਈਡਰ ਆਉਣ ਜੀ ਰੋਡ ਤੇ ਲੱਗ ਗਿਆ ਜੀ